ਜ਼ਿਲ੍ਹਾ ਗੁਰਦਾਸਪੁਰ ਵਿੱਚ ਗਾਂਧੀ ਜਯੰਤੀ ਵਾਲੇ ਦਿਨ ਖੁੱਲ੍ਹੇ ਕੁਝ ਠੇਕਿਆਂ ਦੀ ਝਲਕ। ਆਓ ਦੇਖਦੇ ਹਾਂ ਕਿ ਕਿਹੜਾ ਕਿਹੜਾ ਠੇਕਾ ਖੁੱਲ੍ਹਾ ਸੀ। ਦੇਖਦੇ ਰਹੋ Maska Chaska ਦੀ ਵਿਸ਼ੇਸ਼ ਰਿਪੋਰਟ। ਚ ਆਏ ਆ। ਤੁਹਾਨੂੰ ਪਤਾ ਕਿ ਅੱਜ ਗਾਂਧੀ ਜਯੰਤੀ ਸੀ ਤੇ ਉਹਦੇ ਕਰਕੇ ਸਾਰੇ ਜਿਹੜੇ ਠੇਕੇ ਡਰਾਈ ਡੇ ਹੋਣ ਕਰਕੇ ਬੰਦ ਆ, ਪਰ ਗੁਰਦਾਸਪੁਰ ਦੇ ਵਿੱਚ ਕਸਬਾ ਦੀਨਾਨਗਰ ਦੇ ਵਿੱਚ ਧੜੱਲੇ ਨਾਲ ਜਿਹੜੀ ਉਹ ਦਾਰੂ ਵੇਚੀ ਜਾ ਰਹੀ ਆ। ਅ, ਪੁੱਛਦੇ ਹਾਂ। ਹਾਂਜੀ ਭਾਈ ਸਾਹਿਬ, ਤੁਹਾਨੂੰ ਪਤਾ ਸੀਗਾ ਅੱਜ ਠੇਕੇ ਬੰਦ ਆ?
ਹਾਂਜੀ।
ਠੇਕੇ ਬੰਦ ਵੱਲੋਂ ਪਤਾ ਕੁਛ?
ਹਾਂਜੀ, ਜੋ ਪੁਲਿਸ ਵਾਲੇ ਕਹਿੰਦੇ ਬੰਦ ਆ, ਪਰ ਕਹਿੰਦੇ ਮਤਲਬ ਕਿ ਗਊਆਂ ਦੇ ਫੋਨ ਆਇਆ ਕਿ ਖੋਲੋ ਤੁਸੀਂ ਥੋੜਾ।
ਅ, ਵੇਖੋ, ਉਹ ਮੁਲਾਜ਼ਮ ਆ, ਮੁਲਾਜ਼ਮ ਦਾ ਕੋਈ ਕਸੂਰ ਨਹੀਂ ਹੁੰਦਾ। ਗੱਲ ਦੋਸਤੋ, ਅ, ਦੀਨਾਨਗਰ ਆਏ ਆ, ਬੱਸ ਸਟੈਂਡ ਦੇ ਲਾਗੇ ਆ। ਮੈਂ ਦਿਖਾ ਸਕਦਾ ਕਿ ਸਾਡੇ ਮਗਰ ਨਾ ਇੱਕ ਇੱਥੇ ਠੇਕਾ ਜਿਹੜਾ ਉਹ ਬਿ- ਬਿਲਕੁਲ ਖੁੱਲਾ ਵਾ, ਦੇਖ ਸਕਦੇ ਜੀ ਤੁਸੀਂ ਤਸਵੀਰਾਂ, ਤੇ ਬੈਕ ਸਾਈਡ ਤੇ ਪੁਲਿਸ ਦੀ ਗੱਡੀ ਵੀ ਹੈਗੀ ਆ। ਅ, ਕਰਮਚਾਰੀਆਂ ਨਾਲ ਵੀ ਗੱਲ ਕੀਤੀ ਜਾਏਗੀ ਕਿ ਇਹ ਠੇਕਾ ਜਿਹੜਾ ਖੁੱਲਾ ਵਾ, ਇਹਦਾ ਕੀ ਕਾਰਨ ਆ। ਆਪਾਂ ਇਹ ਵੀ ਇੱਕ ਠੇਕਾ ਖੁੱਲਾ ਵਾ, ਵਿਕਾਸ ਨਗਰ, ਗੱਲ ਕਰਦੇ ਆ। ਭਾਜੀ, ਖੁੱਲਾ ਅੱਜ? ਮੈਂ ਠੇਕਾ ਖੁੱਲਾ? ਹਾਂਜੀ।
ਠੇਕਾ ਹੁਣੇ ਖੋਲਿਆ ਭਾਜੀ।
ਅੱਛਾ, ਕਿ- ਕਿਹੜਾ ਏਰੀਆ ਪੈਂਦਾ ਭਲਾ ਤੁਹਾਡਾ? ਕਿਹੜਾ ਪੈਂਦੀ ਬ੍ਰਾਂ- ਮਤਲਬ ਕਿਹੜਾ ਪੈਂਦਾ, ਦੀਨਾਨਗਰ ਪੈਂਦਾ, ਗੁਰਦਾਸਪੁਰ ਪੈਂਦਾ? ਦੱਸ ਦਿਓ। ਦੀਨਾਨਗਰ।
ਗੁਰਦਾਸਪੁਰ ਹੀ ਪੈਂਦਾ।
ਠੀਕ ਹੈ, ਚਲੋ ਵਧੀਆ। ਤੁਹਾਨੂੰ ਨਹੀਂ ਸੀ ਪਤਾ ਕਿ ਅੱਜ ਨਹੀਂ ਖੁੱਲਣਾ?
ਨਹੀਂ ਪਤਾ, ਮੈਂ ਹੁਣੇ ਆਇਆ ਜੀ, ਸਾਡੇ ਡੈਥ ਹੋਈ ਸੀ।
ਸੋ ਗੱਲ ਕਹਿਣ ਦੀ ਇਹ ਨਹੀਂ ਕਿ ਇਹਦਾ ਕੋਈ ਕਸੂਰ ਨਹੀਂ ਆ, ਕਿਉਂਕਿ ਜੋ ਇਹਦੇ ਮਾਲਕ ਕਹਿਣਗੇ। ਹੁਣੇ ਖੁੱਲਾ ਸੀ, ਮੈਂ ਕਿਹਾ ਹੁਣੇ ਖੁੱਲਾ ਸੀ। ਆਹ ਦੇ- ਅ, ਸਤਿ ਸ਼੍ਰੀ ਅਕਾਲ ਦੋਸਤੋ, ਠੇਕਾ ਜਿਹੜਾ ਬਕਾਇਦਾ ਖੁੱਲਾ ਸੀ, ਦੇਖ ਸਕਦੇ ਆ ਸ਼ਟਰ ਜਿਹੜਾ ਬਿਲਕੁਲ ਚੁੱਕਿਆ ਗਿਆ ਵਾ, ਕਿਉਂਕਿ ਅੱਜ ਦੇ ਦਿਨ ਇਹ ਸ਼ਟਰ ਵੀ ਤਾਂ ਨਹੀਂ ਸੀ ਹੋਣਾ ਚਾਹੀਦਾ। ਆਹ ਦੇਖੋ, ਆ ਸਾਰੇ ਜਿਹੜੇ ਅੰਦਰ ਬੈਠ ਕੇ ਦਾਰੂ ਜਿਹੜੀ ਉਹ ਪੀਤੀ ਜਾ ਰਹੀ ਸੀ, ਪਰ ਸਾਨੂੰ ਅ, ਮਤਲਬ ਦੇਖਦੇ ਆ ਸਾਰੀ ਇਹਨਾਂ ਨੇ ਕਿਹਾ ਵਾ ਕਿ ਹਾਂ ਵੀ ਇੱਥੇ ਨਹੀਂ ਆ, ਇੱਧਰ ਬਾਰ ਵੀ ਹੈਗੀ ਆ ਸ਼ਾਇਦ। ਅ, ਕੋਸ਼ਿਸ਼ ਕਰਦੇ ਆ ਕਿ ਕੁਛ ਲੱਭ ਜੇ। ਆ ਜਾ ਇਹਦੇ ਵਿੱਚ ਬਕਾਇਦਾ, ਚਲੋ ਜਿੰਨੇ ਪੀਣੀ ਆ ਉਹਨੇ ਤੇ ਪੀਣੀ ਆ। ਇੱਕ ਸਾਈਡ ਤੇ ਆ ਤੁਸੀਂ ਦੇਖ ਸਕਦੇ ਜੇ ਇੱਥੋਂ ਦੇ ਹਾਲਾਤ। ਆਹ ਸਾਰੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਜੇ ਕਿ ਅਹ, ਕਿ ਆਹ ਠੇਕਾ ਜਿਹੜਾ ਬਕਾਇਦਾ ਖੁੱਲਾ, ਨਾਲ ਹਾਤਾ ਵੀ ਖੁੱਲਾ। ਸੋ ਆ ਵੀ ਇੱਕ ਠੇਕਾ ਜਿਹੜਾ ਉਹ ਖੁੱਲਾ ਵਾ, ਤੁਸੀਂ ਦੇਖ ਸਕਦੇ ਜੇ ਤਸਵੀਰਾਂ ਮੌਕੇ ਦੀਆਂ, ਇਹ ਵੀ ਖੁੱਲਾ ਪਿਆ। ਅਹ ਪੁੱਛਦੇ ਆ, ਕਰਦੇ ਆ ਗੱਲਬਾਤ ਉਹਨਾਂ ਨਾਲ।
ਅ, ਭਾਈ ਸਾਹਿਬ, ਅੱਜ ਛੁੱਟੀ ਨਹੀਂ ਸੀ? ਹਾਂਜੀ, ਛੁੱਟੀ ਨਹੀਂ ਹੈਗੀ?
ਨਹੀਂ, ਛੁੱਟੀ ਦਿੱਤੀ ਨਹੀਂ ਸਾਨੂੰ।
ਹਾਂਜੀ, ਤੁਹਾਨੂੰ ਨਹੀਂ ਦਿੱਤੀ?
ਸਾਨੂੰ ਦਿੱਤੀ ਛੁੱਟੀ। ਹਾਂਜੀ।
ਅੱਛਾ, ਤੇ ਤੁਹਾਨੂੰ ਮੈਸੇਜ ਕਿਹਨੇ ਵੀ ਪਾਇਆ ਸੀ ਕਿ ਠੇਕਾ ਖੋਲੋ?
ਸਾਨੂੰ ਮਾਈ ਜਿਹੜੇ ਇੰਚਾਰਜ ਸਾਡੇ ਆਉਂਦੇ ਨੇ, ਉਹਨਾਂ ਨੇ ਬੋਲੇ।
ਇੰਚਾਰਜਾਂ ਨੇ ਕਿਹਾ ਖੋਲੋ?
ਹਾਂਜੀ।
ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ, ਅੱਜ ਗਾਂਧੀ ਜਯੰਤੀ ਹੈ ਤੇ ਇਹਦੀ ਸੇਲ ਜਿਹੜੀ ਉਹ ਕਿੱਦਾਂ ਸ਼ੋ ਹੋਏਗੀ? ਕਿਉਂਕਿ ਆਮ ਤੌਰ ਤੇ ਡਰਾਈ ਡੇ ਆ ਤੇ ਡਰਾਈ ਡੇ ਜਿਹੜਾ ਇਕੱਲਾ ਪੰਜਾਬ 'ਚ ਨਹੀਂ, ਆਲ ਇੰਡੀਆ 'ਚ ਆ, ਪਰ ਦੂਜੇ ਬੰਨੇ ਇਹ ਠੇਕਾ ਖੁੱਲਿਆ ਵਾ। ਸੋ ਇਹ ਇਕੱਲਾ ਇਹ ਨਹੀਂ ਹੈ, ਮਹਿਕਮੇ ਦੀ ਇਹਨਾਂ ਦੇ ਰਹਿਨੁਮਾਈ ਦੇ ਹੇਠ ਜਿਹੜੇ ਠੇਕੇ ਜਿਹੜੇ ਖੁੱਲੇ ਨੇ, ਸਾਰੇ ਗੁਰਦਾਸਪੁਰ 'ਚ ਖੁੱਲੇ ਨੇ। ਤੁਸੀਂ ਦੇਖ ਸਕਦੇ ਜੇ ਕਿ ਇਹ ਜਿਹੜੀਆਂ ਤਸਵੀਰਾਂ ਨੇ, ਕਿਉਂਕਿ ਜਦੋਂ ਦੁਕਾਨ ਖੁੱਲੀ ਉਹਦੇ 'ਚ ਨਾ ਤੇਰਾ ਫੋਨ 'ਚ ਨਾ ਤੇਰੇ 'ਚ ਉਹ ਗਲਤ ਹੋ ਜਾਂਦਾ। ਅ, ਸਤਿ ਸ਼੍ਰੀ ਅਕਾਲ ਦੋਸਤੋ, ਅ, ਅਸੀਂ ਇੱਥੇ ਧਾਰੀਵਾਲ ਆਏ ਆ ਤੇ ਆ ਤੁਸੀਂ ਦੇਖ ਸਕਦੇ ਜੇ ਕਿ ਮੇਨ ਬਾਜ਼ਾਰ ਦੇ ਵਿੱਚ ਵੀ ਜਿਹੜਾ ਉਹ ਠੇਕਾ ਅੱਜ ਖੁੱਲਾ ਵਾ ਅ, ਵਧੀਆ ਤਰੀਕੇ ਨਾਲ। ਇਹ ਸਾਰੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਜੇ ਧਾਰੀਵਾਲ ਦੇ ਮੇਨ ਪੁਰਾਣੇ ਬੱਸ ਸਟੈਂਡ ਦੀਆਂ। ਸੋ ਇਹਦੇ ਤੋਂ ਸਾਫ਼ ਪਤਾ ਲੱਗਦਾ ਵਾ ਕਿ ਇੱਥੇ ਕੀ ਹਾਲਾਤ ਨੇ ਤੇ ਧਾਰੀਵਾਲ ਦੇ ਵਿੱਚ ਅੱਜ ਸਾਰੇ ਹੀ ਠੇਕੇ ਜਿਹੜੇ ਉਹ ਖੁੱਲੇ ਪਾਏ ਗਏ। ਆ ਜਾ, ਆ ਜਾ। ਅ, ਸਤਿ ਸ਼੍ਰੀ ਅਕਾਲ ਦੋਸਤੋ, ਇਹ ਧਾਰੀਵਾਲ ਤੁਸੀਂ ਦੇਖ ਸਕਦੇ ਜੇ ਕਿ ਬਾਜਵਾ ਗਰੁੱਪ ਅ, ਗਾਂਧੀ ਜਯੰਤੀ ਵਾਲਾ ਦਿਨ ਆ ਤੇ ਠੇਕੇ ਜਿਹੜੇ ਉਹ ਖੁੱਲੇ ਨੇ। ਸੋ ਰਸ਼ ਵੀ ਦੇਖ ਸਕਦੇ ਜੇ ਸੁੱਖ ਨਾਲ ਚਲੋ ਗਾਹਕੀ ਕਾਫੀ ਪੈ ਰਹੀ ਹੈ, ਕਿਉਂਕਿ ਦੁਕਾਨ ਜਦੋਂ ਖੁੱਲੀ ਹੋਏਗੀ ਤੇ ਇਹ ਚੀਜ਼ਾਂ ਤੇ ਚੱਲਦੀਆਂ ਰਹਿਣੀਆਂ ਨੇ। ਸੋ ਅੰਦਰ ਜਾ ਕੇ ਉਹਨਾਂ ਨਾਲ ਗੱਲ ਵੀ ਕੀਤੀ ਜਾਵੇਗੀ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕੋਈ ਦਿਖਾਉਣ। ਅ, ਅੱਜ ਉਹਨਾਂ ਨੂੰ ਪੁੱਛਦੇ ਆ। ਆਜੋ ਭਾਜੀ, ਅੱਜ ਛੁੱਟੀ ਨਹੀਂ ਸੀ? ਅੱਜ ਛੁੱਟੀ ਨਹੀਂ ਹੈ? ਮੈਂ ਕਿਹਾ ਅੱਜ ਛੁੱਟੀ ਨਹੀਂ ਹੈਗੀ? ਹਾਂਜੀ ਹਾਂਜੀ, ਮਤਲਬ ਅੱਜ ਛੁੱਟੀ ਨਹੀਂ ਸੀ ਤੁਹਾਨੂੰ? ਦੋ ਅਕਤੂਬਰ ਅੱਜ ਅੱਜ ਡਰਾਈ ਡੇ ਆ, ਤੁਸੀਂ ਠੇਕਾ ਖੋਲਿਆ। ਚਲੋ ਤੁਹਾਨੂੰ ਤੇ ਮਾਲਕਾਂ ਨੇ ਕਿਹਾ, ਬਸ ਤੁਸੀਂ ਦੱਸ ਦਿਓ, ਠੀਕ ਹੈ ਨਾ? ਖੁੱਲਾ ਹੀ ਹੈ ਨਾ? ਕਿਹੜਾ ਪਿੰਡ ਕਿਹੜਾ ਜੇ? ਖੁੰਡਾ। ਚਲੋ। ਦੱਸ ਦੱਸ ਵੀ ਦਿੱਤਾ ਵਾ ਕਿ ਅੱਜ ਛੁੱਟੀ, ਬਟ ਕਿਉਂਕਿ ਮਗਰੋਂ ਫੋਨ ਤੇ ਗੱਲ ਹੋ ਚੁੱਕੀ ਹੈ ਕਿ ਉਹ- ਉਹਨਾਂ ਨੇ ਕਹਿ ਦਿੱਤਾ ਕਿ ਹਾਂ ਵੀ ਬੰਦ ਕਰਨ ਦੀ ਲੋੜ ਨਹੀਂ, ਕਿਉਂਕਿ ਇਹਦੇ ਵਿੱਚ ਅ, ਕੱਲੀ ਠੇਕੇਦਾਰ ਦੀ ਨਹੀਂ, ਜਿਹੜੇ ਇੱਥੇ ਵਿਭਾਗ ਦੇ ਕਰਮਚਾਰੀ ਉਹਨਾਂ ਦੀ ਵੀ ਮਿਲੀ ਭੁਗਤ ਆ। ਅ, ਉਹਨਾਂ ਨੂੰ ਤੇ ਪਤਾ ਵਾ ਕਿ ਹਾਂ ਵੀ ਠੇਕੇ ਜਿਹੜੇ ਉਹ ਬੰਦ ਹੋਣੇ ਚਾਹੀਦੇ ਆ, ਕਿਉਂਕਿ ਆਮ ਤੌਰ ਤੇ ਕੀ ਹੁੰਦਾ ਕਿ ਜਦੋਂ ਇਹੋ ਜਿਹੇ ਦਿਨ ਤਿਉਹਾਰ ਆਉਂਦੇ ਨੇ ਤਾਂ ਚਾਬੀਆਂ ਜਿਹੜੇ ਇੱਥੇ ਇੰਸਪੈਕਟਰ ਉਹ ਆਪਣੇ ਕੋਲ ਲੈ ਲੈਂਦੇ ਨੇ। ਪਰ ਇੱਥੇ ਤੁਸੀਂ ਦੇਖ ਸਕਦੇ ਜੇ ਕਿ ਇਦਾਂ ਦੇ ਕਾਫੀ ਠੇਕੇ ਜਿਹੜੇ ਉਹ ਖੁੱਲੇ ਨੇ, ਤੋਂ ਇੱਕ ਅੱਧਾ ਤੇ ਬੰਦਾ ਗਲਤੀ ਕਰ ਸਕਦਾ, ਪਰ ਜਿਹੜੀ ਰੈਗੂਲਰ ਖੁੱਲੇ ਨੇ, ਇਹ ਤੋਂ ਪਤਾ ਲੱਗਦਾ ਉਹ ਵਿਭਾਗ ਦੀ ਮਿਲੀ ਭੁਗਤ ਨਾਲ ਜਿਹੜੇ ਇਹ ਠੇਕੇ ਇਹਨਾਂ ਦੇ ਮਤਲਬ ਛਤਰ ਛਾਇਆ ਦੇ ਹੇਠ ਚੱਲ ਰਹੇ ਨੇ। ਸੋ ਆਮ ਤੇ ਰੋਜ਼ ਖੁੱਲਦੇ ਨੇ, ਪਰ ਅੱਜ ਇੱਕ ਬੜਾ ਵੱਡਾ ਵੱਡਾ ਦਿਨ ਸੀ, ਅਹ ਜਿਹੜਾ ਮਤਲਬ ਆਮ ਤੌਰ ਤੇ ਸਾਰਿਆਂ ਨੂੰ ਪਤਾ ਕਿ ਗਾਂਧੀ ਜਯੰਤੀ ਹੈ ਤੇ ਉਹਦੇ ਦਿਨ ਸਾਰੇ ਇੰਡੀਆ ਦੇ ਵਿੱਚ ਜਿਹੜਾ ਡਰਾਈ ਡੇ ਆ। ਪਰ ਦੂਜੇ ਪਾਸੇ ਅਸੀਂ ਪ੍ਰਸ਼ਾਸਨ ਨਾਲ ਵੀ ਗੱਲ ਕਰਕੇ ਇਹ ਪੁੱਛਾਂਗੇ ਕਿ ਕੀ ਇਹ ਹਰ ਸਾਲ ਇਹੋ ਡਰਾਮਾ ਹੋਏਗਾ, ਕਿਉਂਕਿ ਇਹਨਾਂ ਨੂੰ ਥੋੜੀ ਜਿਹੀ ਇੱਕ ਨੋਮੀਨਲ ਜਿਹਾ ਕੋਈ ਫਾਈਨ ਹੁੰਦਾ ਵਾ, ਉਸ ਤੋਂ ਬਾਅਦ ਜਿਹੜੇ ਰੈਗੂਲਰ ਹਰ ਸਾਲ ਇਹ ਠੇਕੇ ਖੋਲਦੇ ਆ ਤੇ ਅਸੀਂ ਹਰ ਸਾਲ ਖਬਰ ਲਾਉਂਦੇ ਆ। ਅਸੀਂ ਵੀ ਦੇਖਦੇ ਹਾਂ ਕਿ ਕਿੰਨਾ ਚਿਰ ਇਹ ਖੋਲਣਗੇ ਤੇ ਕਿੰਨਾ ਚਿਰ ਅਸੀਂ ਖਬਰਾਂ ਲਾਵਾਂਗੇ। ਧੰਨਵਾਦ ਜੀ।